ਨਹੀਂ ਬਾਬਾ ਜੀ, ਮੈਂ ਕੁਛ ਨਹੀਂ ਕੀਤਾ। ਇਹ ਤੁਹਾਡਾ ਗੁਰੂ ਬੜਾ ਬੇਅੰਤ ਹੈ। ਮੈਂ ਤੁਹਾਨੂੰ ਇਹੀ ਚੀਜ਼ ਕਹਿ ਰਿਹਾ ਨਾ, ਤੁਹਾਡਾ ਪਾਤਸ਼ਾਹ ਗੁਰੂ ਰਾਮਦਾਸ ਪਾਤਸ਼ਾਹ ਬੜਾ ਬੇਅੰਤ ਹੈ। ਉਹਨੂੰ ਪਤਾ ਸੀ ਤੁਹਾਨੂੰ ਠੰਡ ਲੱਗ ਰਹੀ ਹੈ। ਪਤਾ ਸੀ ਨਾ ਉਹਨੂੰ?
ਹਾਂਜੀ।
ਮੈਂ ਤਾਂ ਆਪਣੇ ਕੰਮ ਜਾ ਰਿਹਾ ਸੀ। ਹਾਂਜੀ। ਮੈਂ ਤੁਹਾਨੂੰ ਦੇਖਿਆ, ਤੁਹਾਨੂੰ ਦੇਖ ਕੇ ਵਾਪਸ ਮੁੜ ਆਇਆ। ਪਿਆਰਿਓ, ਗੁਰੂ ਰਾਮਦਾਸ ਜਿਉਂਦੇ ਗੁਰੂ ਨੇ, ਉਹ ਬੈਠੇ ਨੇ, ਜਿਉਂਦੇ ਨਾ ਉਹ, ਉਹ ਬੈਠੇ ਨੇ, ਉਹਨਾਂ ਨੂੰ ਪਤਾ ਮੇਰੇ ਗੁਰਸਿੱਖ ਨੂੰ ਠੰਡ ਲੱਗ ਰਹੀ ਹੈ।
ਜੀ, ਜੀ।
ਸਾਡੇ ਕੋਲ ਨੋਟ ਹੈ, ਤੁਹਾਡੇ ਕੋਲ ਓਟ ਹੈ ਗੁਰੂ ਰਾਮਦਾਸ ਪਾਤਸ਼ਾਹ ਦੀ। ਹਾਂ। ਠੀਕ ਹੈ ਨਾ? ਅਸੀਂ ਕੁਛ ਨਹੀਂ ਕੀਤਾ। ਜੋ ਇਹ ਤੁਹਾਨੂੰ ਕੱਪੜੇ ਲੈ ਕੇ ਦਿੱਤੇ ਨਾ, ਇਹ ਮਾਲਕ ਨੇ ਸਾਨੂੰ ਡਿਊਟੀ ਲਾਈ ਹੈ ਮੇਰੀ ਕਿ ਨਿਰਵੈਰ ਤੂੰ ਜਾਣਾ ਹੈ ਤੇ ਜਿਹੜਾ ਗੁਰਸਿੱਖ ਮੇਰਾ ਪਿਆਰਾ ਹੈ, ਠੰਡਦਾ ਪਿਆ ਵਾ ਨਾ, ਜਿਹਨੂੰ ਠੰਡ ਲੱਗਦੀ, ਉਹਨੂੰ ਦੇ ਦੇ। ਤੇ ਬਾਬਾ ਜੀ, ਮੈਂ ਅੱਜ ਉਹੀ ਮੈਂ ਕੀਤਾ। ਮੇਰਾ ਕੋਈ ਇਹ ਕਹਿ ਲਓ ਕਿ ਮੇਰਾ ਧੰਨਵਾਦ ਕਰਨ ਦੀ ਲੋੜ ਨਹੀਂ, ਇਹ ਸ਼ੁਕਰਾਨਾ ਗੁਰੂ ਰਾਮਦਾਸ ਪਾਤਸ਼ਾਹ ਦਾ, ਠੀਕ ਹੈ ਨਾ? ਤੇ ਫੜੋ ਚਾਹ ਫੜੋ, ਆਹ ਚਾਹ ਪੀਓ ਜੀ। ਇਹ ਤੁਹਾਡੇ ਵਾਸਤੇ ਚਾਹ ਵਾ, ਚਾਹ ਪੀਓ। ਨਾਲ ਭਾਈ ਬਿਸਕੁਟ ਨਾਲ ਦਿਓ, ਫੜ ਲਓ, ਫੜ ਲਓ, ਕੱਪ ਫੜ ਲਓ ਬਾਬੇ, ਚਾਹ ਪੀਓ ਤੇ ਗਰਮ ਹੋ ਜਾਓ। ਤੇ ਬਾਬਾ ਜੀ, ਮੈਂ ਕਿਤੇ ਨਹੀਂ ਜਾਣਾ, ਮੈਂ ਸਿਰਫ ਤੁਹਾਨੂੰ ਇੱਕ ਝੂਠ ਬੋਲਿਆ ਸੀ ਕਿ ਆਟੇ ਦੀ ਬੋਰੀ ਦੇ ਕੇ ਆਣੀ ਆ।
ਦੇਖੋ ਜੀ, ਹੈ ਨਾ? ਇਹਨਾਂ ਤੇ ਬੋਲਿਆ, ਆਪਾਂ ਆ ਗਏ।
ਹਾਂ, ਆ ਗਏ ਨਾ ਤੁਸੀਂ। ਤੁਸੀਂ ਹੁਣ ਬੇਨਤੀ ਸੁਣੋ, ਇੱਕ ਮੈਂ ਹੋਰ ਬੇਨਤੀ ਕਰਨੀ ਆ। ਤੁਸੀਂ ਮੈਨੂੰ ਦੱਸੋ ਕਿੰਨੇ ਪੈਸੇ ਲਓਗੇ ਹੁਣ? ਤੁਸੀਂ ਮੈਨੂੰ ਉੱਥੋਂ ਤੱਕ ਖਿੱਚ ਕੇ ਲੈ ਕੇ ਆਏ ਹੋ।
ਉਹ ਤੁਹਾਡੀ ਖੁਸ਼ੀ ਆ, ਆਪਾਂ ਮੂੰਹੋਂ ਨਹੀਂ ਮੰਗ ਸਕਦੇ। ਅੱਛਾ। ਜੋ ਤੁਹਾਡੀ ਸਰਧਾ।
ਅੱਛਾ। ਹਾਂਜੀ। ਆਹ ਫੜੋ, ਪਹਿਲੇ ਬਿਸਕੁਟ ਖਾਓ।
ਜੋ ਤੁਹਾਡੀ ਸਰਧਾ।
ਹਾਂ, ਆਹ ਫੜੋ।
ਆਪੇ ਦੇ ਸਕਦੇ, ਆਪਾਂ ਮੂੰਹੋਂ ਨਹੀਂ ਮੰਗ।
ਅੱਛਾ, ਤੁਸੀਂ ਮੇਰੇ ਕਹਿਣ ਤੇ ਆਏ ਹੋ, ਹੁਣ ਸਾਡਾ ਵੀ ਫਰਜ਼ ਬਣਦਾ ਨਾ ਤੁਹਾਨੂੰ ਕੀਰਤ ਦੇ ਦਈਏ।
ਜੋ ਤੁਹਾਡੀ ਖੁਸ਼ੀ।
ਹਾਂ, ਚਲੋ, ਜੋ ਤੁਹਾਡੀ ਖੁਸ਼ੀ। ਫੜੋ, ਖਾਓ ਤੁਸੀਂ ਬਿਸਕੁਟ ਖਾਓ। ਧੰਨ ਗੁਰੂ ਰਾਮਦਾਸ ਜੀ।
ਮਹਾਰਾਜ ਬੜਾ ਬੇਅੰਤ ਆ।
ਬਿਲਕੁਲ, ਬੜੇ ਬੇਅੰਤ ਆ ਸਾਡੇ ਪਾਤਸ਼ਾਹ ਜੀ।
ਘਾਟਾ ਹੀ ਕੋਈ ਨਹੀਂ।
ਮੈਂ ਤੁਹਾਨੂੰ ਕਹਿੰਦਾ, ਬੜੇ ਬੇਅੰਤ ਆ ਸਾਡੇ ਗੁਰੂ ਰਾਮਦਾਸ ਪਾਤਸ਼ਾਹ। ਬਜ਼ੁਰਗੋ, ਤੁਹਾਡੀਆਂ ਅਸੀਸਾਂ ਚਾਹੀਦੀਆਂ, ਬਸ ਅਸੀਸਾਂ ਦਿਓ ਕਿ ਤੁਹਾਡੇ ਵਰਗਿਆਂ ਦੇ ਕੰਮ ਆ ਸਕੀਏ ਅਸੀਂ ਹੋਰ।
ਮਹਾਰਾਜ ਆਈਆਂ ਨੇ ਤੁਹਾਡੀ, ਮਹਾਰਾਜ ਬੜੀ ਬੜੀ ਉਮਰ ਕਰੇ।
ਸ਼ੁਕਰ ਹੈ ਗੁਰੂ ਰਾਮਦਾਸ ਪਾਤਸ਼ਾਹ ਦਾ, ਸ਼ੁਕਰ ਹੈ ਜੀ, ਸ਼ੁਕਰ ਹੈ।
ਮਹਾਰਾਜ ਵੀ ਵਾਧਾ ਕਰੇ।
ਸ਼ੁਕਰ ਹੈ, ਸ਼ੁਕਰ ਹੈ ਗੁਰੂ ਸਾਹਿਬ ਦਾ।
ਕਮਾਈ 'ਚ ਵਾਧਾ ਕਰੇ।
ਬਿਲਕੁਲ, ਬਿਲਕੁਲ ਜੀ, ਸ਼ੁਕਰ ਹੈ। ਅਸੀਂ ਕੌਮ ਦੇ ਕੰਮ ਆ ਸਕੀਏ, ਅਸੀਂ ਤੁਹਾਡੇ ਵਰਗੇ ਬਜ਼ੁਰਗਾਂ ਨੂੰ ਸਾਂਭ ਸਕੀਏ। ਹਾਂਜੀ। ਇੰਨੀ ਕੁ ਮਹਾਰਾਜ ਸਾਨੂੰ ਮੱਤ ਦੇਣ, ਸੁਮੱਤ ਬਖਸ਼ਣ ਕੌਮ ਨੂੰ। ਤੇ ਹੁਣ ਤੁਹਾਨੂੰ ਮਾਇਆ ਦੇਣੀ ਹੈ, ਇਹ ਫੜੋ ਮਾਇਆ। ਠੀਕ ਹੈ, 60 ਰੁਪਏ ਕਮਾਏ ਸੀ।
ਹਾਂਜੀ।
ਇਹ ਤੁਹਾਡੇ ਕੋਲ ਮਾਇਆ ਆ ਗਈ ਹੈ, ਠੀਕ ਹੈ। ਦਿਹਾੜੀ ਪੂਰੀ ਹੋ ਗਈ। ਕਹਿ ਦਈਏ ਆਪਾਂ ਸਵਾਸ ਸਵਾਸ ਗੁਰੂ ਰਾਮਦਾਸ, ਬੋਲੋ। ਸਵਾਸ ਸਵਾਸ ਗੁਰੂ ਰਾਮਦਾਸ।
ਗੁਰੂ ਰਾਮਦਾਸ।
ਫਿਰ ਬੋਲੋ, ਸਵਾਸ ਸਵਾਸ ਗੁਰੂ ਰਾਮਦਾਸ।
ਗੁਰੂ ਰਾਮਦਾਸ।
ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਸਵਾਸ ਸਵਾਸ ਗੁਰੂ ਰਾਮਦਾਸ। ਪਿਆਰਿਓ, ਤੁਹਾਡਾ ਗੁਰੂ ਬੇਅੰਤ ਹੈ, ਉਹਨੇ ਤੁਹਾਡੀ ਇਹ ਸੇਵਾ ਕੀਤੀ ਕਿਉਂਕਿ ਤੁਸੀਂ ਠਰਦੇ ਪਏ ਸੀ। ਮੈਂ ਫਿਰ ਦੱਸ ਰਿਹਾ, ਅਸੀਂ ਕੁਛ ਨਹੀਂ ਕੀਤਾ, ਠੀਕ ਹੈ ਸਿੰਘੋ? ਤੁਹਾਡਾ ਗੁਰੂ ਤੁਹਾਡੇ ਨਾਲ ਹੈ, ਅੰਗ ਸੰਗ ਹੈ, ਠੀਕ ਹੈ? ਤੁਸੀਂ ਬਸ ਅਸੀਸ ਦੇਣੀ ਬਜ਼ੁਰਗੋ ਕਿ ਅਸੀਂ ਕੌਮ ਦੇ ਕੰਮ ਆ ਸਕੀਏ, ਹਾਂਜੀ। ਕੌਮ ਨੂੰ ਸੋਝੀ ਮਿਲੇ, ਸਾਡੇ ਬਜ਼ੁਰਗ ਜਿਹੜੇ ਰੁਲਦੇ ਪਏ ਨੇ, ਹਾਂਜੀ। ਅਸੀਂ ਇਹਨਾਂ ਦੀ ਬਾਂਹ ਫੜ ਸਕੀਏ, ਠੀਕ ਹੈ? ਤੁਸੀਂ ਇਹ ਚੀਜ਼ ਅਰਦਾਸ ਕਰਨੀ ਗੁਰੂ ਰਾਮਦਾਸ ਪਾਤਸ਼ਾਹ ਨੂੰ, ਜਿਵੇਂ ਅਸੀਂ ਸਾਡੇ ਸਹਾਈ ਹੋਏ ਆਂ, ਹੋਰ ਵੀ ਵੀਰ ਜਿਹੜੇ ਵੱਖੋ ਵੱਖਰੇ ਸ਼ਹਿਰਾਂ 'ਚ ਆ, ਉਹ ਵੀ ਆਪਣੇ ਆਪਣੇ ਸ਼ਹਿਰ ਦੇ ਵਿੱਚ ਜਿਹੜੇ ਬਜ਼ੁਰਗ ਆ, ਉਹਨਾਂ ਦੇ ਸਹਾਈ ਹੋਣ ਸਾਨੂੰ ਦੇਖ ਕੇ, ਹੈਨਾ? ਕਿਸੇ ਬਜ਼ੁਰਗ ਨੂੰ ਧੱਕੇ ਨਾ ਖਾਣੇ ਪੈਣ, ਕਿਸੇ ਬਜ਼ੁਰਗ ਨੂੰ 50-50 ਰੁਪਏ ਦੇ ਉੱਤੇ ਰਿਕਸ਼ੇ ਨਾ ਚਲਾਣੇ ਪੈਣ। ਹਾਂਜੀ। ਸਾਡਾ ਪੰਜਾਬ, ਸਾਡਾ ਹੀ ਪਿੰਡ, ਸਾਡੇ ਬਜ਼ੁਰਗ। ਹਾਂਜੀ। ٹھیک ہے نا؟ ایہہ ਚੀਜ਼ ਦੀ ਤੁਸੀਂ ਅਰਦਾਸ ਕਰਨੀ, ਬੇਨਤੀ ਕਰਨੀ। ਮੇਰੇ ਵਾਸਤੇ ਕੁਛ ਨਾ ਮੰਗਿਓ, ਮੈਨੂੰ ਕੁਛ ਨਹੀਂ ਚਾਹੀਦਾ।
ਜ਼ਰੂਰ।
<laughs> ਬਸ ਗੁਰੂ ਰਾਮਦਾਸ ਪਾਤਸ਼ਾਹ ਦੀ ਓਟ ਚਾਹੀਦੀ ਜਿਹੜੀ ਤੁਹਾਡੇ ਕੋਲ ਹੈ।
ਜ਼ਰੂਰ ਜੀ।
ਠੀਕ ਹੈ ਜੀ, ਚਲੋ ਪਿਆਰਿਓ, ਠੀਕ ਹੈ ਜੀ। ਹੁਣ ਤੁਸੀਂ ਨਿੱਘੇ ਹੋ ਗਏ ਨਾ?
ਹਾਂਜੀ।
ਨਿੱਘੇ ਹੋ ਗਏ?
ਹਾਂਜੀ।
ਠੰਡ ਤੇ ਨਹੀਂ ਲੱਗਦੀ?
ਨਹੀਂ।
ਚਲੋ ਪਿਆਰਿਓ, ਹੁਣ ਤੁਸੀਂ ਚਲੇ ਜਾਓ, ਠੀਕ ਹੈ ਜੀ। ਹਾਂ, ਚਲੋ ਆਹ ਫੜ ਲਓ ਪਹਿਲੇ, ਤੁਸੀਂ ਰੱਖ ਲਓ ਉਹਦੇ ਚ। ਹੁਣ ਤੁਸੀਂ ਨਾ ਘਰ ਜਾਣਾ ਜੀ।
ਠੀਕ ਹੈ।
ਬੇਨਤੀ ਹੈ, ਹੁਣ ਰਿਕਸ਼ਾ ਨਹੀਂ ਚਲਾਣਾ।
ਨਹੀਂ ਚਲਾਣਾ।
ਠੀਕ ਹੈ, 60 ਰੁਪਏ ਉਹ ਤੇ ਉਹ ਵੀ ਪੈਸੇ ਆ ਗਏ, ਦਿਹਾੜੀ ਬਣ ਗਈ। ਹੁਣ ਘਰ ਜਾਓ, ਠੀਕ ਹੈ? ਚਲੋ, ਧੰਨ ਗੁਰੂ ਰਾਮਦਾਸ ਕਿਰਪਾ ਕਰਨ ਬਾਬਿਓ।
ਭਲਾ ਕਰੇ ਮਹਾਰਾਜ, ਤੁਹਾਡੀ ਬੜੀ ਉਮਰ ਕਰੇ।
ਚਲੋ ਠੀਕ ਹੈ ਪਿਆਰਿਓ, ਗੁਰੂ ਰਾਮਦਾਸ। ਚਲੋ ਠੀਕ ਹੈ ਪਿਆਰਿਓ, ਓਕੇ ਜੀ, ਵਾਹਿ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ। ਧੰਨ ਗੁਰੂ ਰਾਮਦਾਸ।